ਸੋ 500 ਸੀਟਾਂ ਲੱਗੀਆਂ ਹੋਣੀਆਂ।
500 ਸੀਟਾਂ ਲੱਗੀਆਂ।
ਕਿੰਨੇ ਵਜੇ ਪਹੁੰਚਣਾ ਉਹਨਾਂ ਨੇ ਤੇ ਟਿਕਟ ਕਿੰਨੇ ਦੀ ਤੇ ਕਿੱਥੋਂ ਮਿਲਣੀ ਆ?
ਹਾਂਜੀ, ਪ੍ਰੋਗਰਾਮ ਦਾ ਸਮਾਂ ਜਿਹੜਾ ਆਪਣਾ 6 ਤੋਂ 11 ਰੱਖਿਆ ਹੋਇਆ।
6 ਤੋਂ 11?
ਹਾਂਜੀ। ਤੇ ਹਾਂਜੀ, ਮੇਰੇ ਕੋਲੇ ਥੋੜਾ ਥੋੜਾ ਕਰਦੇ ਵੀ ਹੋਏ ਵੀ 9-10 ਪਰਫਾਰਮੈਂਸਸ ਜਿਹੜੀਆਂ ਹੋ ਚੁੱਕੀਆਂ।
ਬੱਲੇ। ਹਾਂਜੀ ਹਾਂਜੀ
ਤੇ ਮੈਂ ਲਾਸਟ ਈਅਰ ਵੀ ਇਹ ਚੀਜ਼ ਰੱਖੀ ਸੀਗੀ ਕਿ ਮੇਰੇ ਕੋਲ ਪਰਫਾਰਮੈਂਸਸ ਵੱਧ ਸੀਗੀਆਂ ਤਾਂ ਮੈਂ 6 ਵਜੇ, 6:15 ਪ੍ਰੋਗਰਾਮ ਜੇ ਮੈਂ ਟਾਈਮ ਦਿੱਤਾ ਸੀ ਤਾਂ ਮੈਂ ਸਟਾਰਟ ਕਰ ਦਿੱਤਾ ਸੀਗਾ।
ਬਹੁਤ ਵਧੀਆ। ਨਹੀਂ, ਵਿਆਹ ਕੁੜੀਆਂ ਨੇ ਡੇਢ ਡੇਢ ਘੰਟਾ ਤਿਆਰ ਹੋਣ ਨੂੰ ਲਾਉਣਾ, ਇਹ ਟਾਈਮ ਸਿਰ ਪਹੁੰਚ ਜਾਣਗੀਆਂ?
ਨਹੀਂ, ਪੂਰੀ ਇੰਸਟਰਕਸ਼ਨ ਹੋਣਗੇ ਟਾਈਮ ਤੇ। ਸਾਰੀ ਟੀਮ ਖੁਦ ਪਹੁੰਚਾਂਗੇ ਤਾਂ ਜੀ ਫੇਰ ਹੀ ਹਨਾ ਆਪਾਂ ਕਿਸੇ ਨੂੰ ਸੱਦਾ ਦੇ ਸਕਦੇ ਹਾਂ ਟਾਈਮ ਤੇ।
ਇਹ ਬਹੁਤ ਜ਼ਰੂਰੀ ਹੈ।
ਹਾਂਜੀ ਹਾਂ, ਤੇ ਕਿਉਂਕਿ ਪਹਿਲਾਂ ਟੀਮ ਦੇ ਵਿੱਚ ਡਿਸਪਲਿਨ ਜ਼ਰੂਰੀ ਹੈ ਤਾਂ ਫੇਰ ਹੀ ਆਪਾਂ ਉਹਦਾ ਸੁਨੇਹਾ ਜਿਹੜਾ ਲੋਕਾਂ ਨੂੰ ਦੇ ਸਕਦੇ ਹਾਂ।
ਬਹੁਤ ਖੂਬ, ਬਹੁਤ ਖੂਬ।
ਤੋ ਸੋ 6 ਵਜੇ ਜਿਹੜਾ ਐਗਜ਼ੈਕਟਲੀ ਸਟਾਰਟ ਕਰ ਦੇਵਾਂਗੇ ਪ੍ਰੋਗਰਾਮ, ਸੋ that ਕਿ ਲੇਡੀਜ਼ ਨੂੰ ਜਿਹੜਾ ਟਾਈਮ ਤੇ ਖਤਮ ਹੋ ਕੇ ਤੇ ਜਿਹੜਾ ਉਹਨਾਂ ਦਾ ਵੀ ਆਪਣਾ ਨੱਚਣ ਗਾਉਣ ਦਾ ਜਿਹੜਾ ਚਾਅ ਉਹ ਕਿਸੇ ਵੀ ਤਰੀਕੇ ਨਾਲ ਅਧੂਰਾ ਨਾ ਰਹਿ ਜੇ ਤੇ ਖੁੱਲਾ ਟਾਈਮ ਮਿਲੇ ਸਾਰਿਆਂ ਨੂੰ। ਹਾਂਜੀ।
ਬਹੁਤ ਵਧੀਆ। ਐਡਮਿੰਟਨ ਕੈਨੇਡਾ ਤੋਂ ਜਗਦੀਪ ਸਿੰਘ ਹੁਣੀ ਸਤਿ ਸ਼੍ਰੀ ਅਕਾਲ ਬੁਲਾ ਰਹੇ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਸੋ ਕੈਨੇਡਾ ਵਾਲਿਓ ਦੇਖ ਲਓ, ਤੁਹਾਡਾ ਵੱਡਾ ਮੁਲਕ, ਤੁਹਾਨੂੰ ਮੁਬਾਰਕ ਆ, ਲੇਕਿਨ ਸਾਡੇ ਛੋਟੇ ਮੁਲਕ 'ਚ ਵੀ ਰੌਣਕਾਂ ਬਹੁਤ ਲੱਗਦੀਆਂ। ਤੇ ਟਿਕਟ ਹੈ ਕਿੰਨੇ ਦੀ, ਕਿੱਥੋਂ ਕਿੱਥੋਂ ਮਿਲਦੀ ਆ?
ਟਿਕਟ ਜਿਹੜੀ ਉਹ $10 ਦੀ ਹੈ ਤੇ ਆਪਣੀ ਕਾਫੀ ਜਗ੍ਹਾ ਤੇ ਮੈਂ ਰੱਖੀਆਂ ਹੋਈਆਂ ਵੀ ਸੋ that ਲੋਕਾਂ ਨੂੰ ਬੜਾ ਦੂਰ ਵੀ ਨਾ ਟਰੈਵਲ ਕਰਨਾ ਪਵੇ, ਜੇ ਟਿਕਟ ਲੈਣੀ ਆ ਤਾਂ ਕੀ ਕਹਿੰਦੇ ਹੁੰਦੇ ਆ, ਦੂਜੀ ਗਲੀ 'ਚ ਮਿਲ ਜੇ, ਹਨਾ।
ਬਿਲਕੁਲ ਸਹੀ।
ਤੇ ਦੋ ਤਿੰਨ ਜਗ੍ਹਾ ਕੁਆਲਿਟੀ ਮਿੰਨੀ ਬਾਜ਼ਾਰ ਹੈ, ਉੱਥੇ ਰੱਖੀਆਂ ਹੋਈਆਂ, ਹੈਮਿਲਟਨ ਦੇ ਵਿੱਚ ਉੱਥੇ ਰੱਖੀਆਂ ਹੋਈਆਂ ਟਿਕਟਸ, ਫਰੈਂਕਟਨ ਫਰੈਸ਼ ਹੈ, then Yogi ਜੀ ਫੂਡ ਮਾਰਟ ਐਂਡ ਰੋਟੋਟੂਨਾ ਫੂਡ ਮਾਰਟ।
ਹੈਮਿਲਟਨ 'ਚ। ਠੀਕ ਹੈ ਜੀ।
ਤੇ ਆਪਣੀ ਕੁੜੀ ਹੈ ਪਰੀ ਬਿਊਟੀ ਸੈਲੂਨ, ਉਹਨਾਂ ਕੋਲੇ ਪਈਆਂ ਹੋਈਆਂ।
ਹਾਂਜੀ ਹਾਂਜੀ
ਹਾਂਜੀ ਹਾਂ, ਤੇ ਹੇਜ਼ਲਵੁੱਡ ਪ੍ਰਿੰਟ ਸ਼ਾਪ ਤੇ ਪਈਆਂ ਗ੍ਰੇ ਸਟਰੀਟ ਤੇ।
Very good.